ਜਿਹੜੀ Chamkile ਨਾਲ ਹੋਈ ਸੀ Diljit, ਉਹ ਤੇਰੇ ਨਾਲ ਹੋਣੀ ਆ। ਇੱਕ ਪਾਸੇ ਕਹਿੰਦਾ ਪੱਗ ਮੈਨੂੰ ਪਿਆਰੀ ਬੜੀ, ਦੂਜੇ ਪਾਸੇ ਤੂੰ ਪੱਗ ਲਾਹ ਕੇ Chamkile ਦੇ ਰੋਲ ਕਰਦਾ ਫਿਰਦਾ ਆ। ਜਿੱਦਣ ਤੈਨੂੰ ਖਾੜਕੂ ਟੱਕਰ ਗਿਆ, ਤੈਂ ਮੂਹਰੇ ਭੱਜਦਾ ਫਿਰਨਾ ਤੇ ਤੇ ਖੜਾ ਨਹੀਂ ਹੋ ਹੋਣਾ। ਮੇਰੇ ਨਾਲ ਨਿਹੰਗ ਸਿੰਘਾਂ ਦੀ ਸਿੱਧੀ ਗੱਲਬਾਤ ਵਾ ਤੇ ਉਹਨਾਂ ਕੋਲ ਫਾਲੋਅਰ ਘੱਟ ਆ, ਇਸ ਕਰਕੇ ਮੇਰੇ ਕੋਲ ਹੈਗੇ। ਮੈਂ ਇਹ ਗੱਲ ਸਾਹਮਣੇ ਲੈ ਕੇ ਆਇਆ ਕਿ Diljit ਨੂੰ ਸਿੱਖੀ ਨਾਲ ਕੋਈ ਪਿਆਰ ਨਹੀਂ ਹੈਗਾ, ਇਹ ਇੱਕ ਵਿਖਾਵਾ ਕਰਦਾ ਤੇ ਜਿਹੜੀ ਇਹਦੀ ਮੈਨੇਜਰ ਵਾ ਸਭ ਪਲਾਨ ਘੜਦੇ ਆ, ਬਸ ਇਹ ਸਟੇਜਾਂ ਤੇ ਪੱਗ ਦਾ ਵਿਖਾਵਾ ਕਰਦਾ ਆ ਤੇ ਮੈਂ ਪੰਜਾਬੀ ਆ, ਮੈਂ ਆ। ਨਾ ਇਹਨੂੰ ਕੋਈ ਸਿੱਖੀ ਨਾਲ ਵਾ ਤੇ ਨਾ ਸਿਰਫ ਇਹਨੂੰ ਹੈਗਾ ਪੈਸੇ ਨਾਲ। ਇਹਦਾ ਉਮੀ ਲਾਟੀਆਂ ਦੇ ਨਾਲ ਕੰਟਰੈਕਟ ਵਾ, ਉੱਥੇ ਇਹਨੇ ਉਹਨਾਂ ਨਾਲ ਸਮਝੌਤਾ ਕੀਤਾ, ਇਹ ਉਹਨਾਂ ਨੂੰ ਕਰਦਾ ਆ ਪ੍ਰਮੋਟ, ਇਹ ਸ਼ੈਤਾਨ ਨੂੰ ਪ੍ਰਮੋਟ ਕਰਦਾ, ਉਹਨਾਂ ਦੀ ਪੂਜਾ ਕਰਦਾ। ਇਹਦੇ ਹਰ ਲਾਈਵ ਸ਼ੋਅ ਦੇ ਵਿੱਚ ਉੱਤੇ ਉਹ ਉਸ ਤਰ੍ਹਾਂ ਦੇ ਸਾਈਨ ਬਣ ਕੇ ਸ਼ੈਤਾਨਾਂ ਵਾਲੇ ਕੱਪੜੇ ਪਾ ਕੇ ਇਹਦੀਆਂ ਸਟੇਜਾਂ ਤੇ ਉਹ ਗੋਰੇ ਗੋਰੀਆਂ ਜਿਹੜੇ ਆਉਂਦੇ ਆ। ਦੋਸਤੋ, ਇਹ ਕਿਹਾ ਨਸੀਬ ਰੈਪਰ ਨੇ ਕੱਲ ਲਾਈਵ ਆ ਕੇ, ਉਹਨੇ Diljit ਦੇ ਬਾਰੇ ਬਹੁਤ ਬੋਲਿਆ। ਮੈਂ ਇੱਕ ਗੱਲ ਕਹਿ ਦਿੰਦਾ, ਇਹ ਸਿਰਫ ਜਿਹੜਾ ਹੈਗਾ chamkilafilm ਕਰਕੇ ਹੀ ਆ ਤੇ ਸ਼ਾਇਦ ਜਿਹੜਾ ਨਸੀਬ ਆ ਉਹਨੂੰ ਮਗਰੋਂ ਪੂਰੀ ਇਸ ਵੇਲੇ ਉਹਨਾਂ ਧਿਰਾਂ ਦੀ ਚੱਕ ਆ ਜਿਨ੍ਹਾਂ ਨੂੰ chamkilafilm ਰਾਸ ਨਹੀਂ ਆਈ, ਜਿਨ੍ਹਾਂ ਨੂੰ ਇਹ ਲੱਗਾ ਵੀ chamkilafilm ਨਹੀਂ ਆਉਣੀ ਚਾਹੀਦੀ, ਉਹ ਸਾਰੇ ਹੁਣ Diljit ਦੇ ਅਗੇਂਸਟ ਹੋਏ ਆ। ਇੱਕ ਮਾਹੌਲ ਐਸਾ ਬਣਾ ਰਹੇ ਆ ਜਿਵੇਂ Chamkile ਦੀ ਵਾਰ ਨੂੰ ਬਣਿਆ ਸੀਗਾ, ਗੰਦ ਗਾਉਂਦਾ, ਮਾੜਾ ਹੀ ਗਾਉਂਦਾ, ਐਂ ਗਾਉਂਦਾ ਕਰਕੇ ਉਹਦਾ ਇਹਨਾਂ ਨੇ ਨੁਕਸਾਨ ਕਰਾਤਾ ਸੀ। ਅੱਜ ਉਹੀ ਹੀ ਕੰਮ Diljit ਦੇ ਨਾਲ ਹੋ ਰਿਹਾ ਆ, Diljit ਨੂੰ ਵੀ ਉਸੇ ਤਰ੍ਹਾਂ ਨਿਸ਼ਾਨਾ ਬਣਾਇਆ ਜਾ ਰਿਹਾ। ਤੇ ਹੁਣ ਰੈਪਰ ਨਸੀਬ ਨੇ ਕੱਲ ਜਿਹੜੀਆਂ ਵਿੱਚ ਗੱਲਾਂ ਕਹੀਆਂ, ਮੇਰੇ ਗੱਲਾਂ ਕਹਿਣ ਦੇ ਵਿੱਚ ਫਰਕ ਤਾਂ ਹੋਊਗਾ, ਪਰ ਕਿਹਾ ਇਹੋ ਹੀ ਆ, ਇੱਕ ਤਰ੍ਹਾਂ ਗੁੱਝੇ ਸ਼ਬਦਾਂ ਦੇ ਵਿੱਚ ਧਮਕੀ ਵੀ ਦੇਤੀ ਵੀ ਜੇ Chamkile ਨੇ ਆਹ ਕੁਝ ਕੀਤਾ ਸੀ ਤਾਂ ਉਹਨੂੰ ਖਾੜਕੂ ਟੱਕਰ ਵੀ ਗਏ ਸੀ, ਉਹਦਾ ਜਵਾਬ ਖਾੜਕੂਆਂ ਨੇ ਦਿੱਤਾ ਸੀ। ਜੇ Diljit ਹੁਣ ਆਹ ਕਰਨ ਲੱਗਾ, ਇਹਦੇ ਲਈ ਵੀ ਖਾੜਕੂ ਆ ਜਾਣਗੇ ਤੇ ਇੱਥੇ ਮੂਹਰੇ ਖੜ ਨਹੀਂ ਹੋਣਾ, ਇਹਨੂੰ ਭੱਜਣਾ ਔਖਾ ਹੋ ਜਾਣਾ। ਇੱਕ ਸਟੇਜਾਂ ਤੇ ਉਹੀ ਮੂਹਰੇ ਜੱਟ ਖਾੜਕੂ ਖੜਾ ਗਾਣਾ ਗਾਉਂਦਾ, ਇਹਨੇ ਮਾਫੀ ਵੀ ਮੰਗੀ ਉਹ ਸੀ। ਇਹ ਇੰਨਾ ਕੁਝ ਕਰਨ ਦੇ ਬਾਅਦ ਵੀ ਹਟਦਾ ਨਹੀਂ ਹੈਗਾ ਤੇ ਇਹਨੂੰ ਸਿਰਫ ਸਿੱਖੀ ਨਾਲ ਇਹਨੂੰ ਕੋਈ ਲਾਗਾ ਤੇਗਾ ਨਹੀਂ, ਇਹ ਇੱਕ ਓੰਕਾਰ ਦਾ ਉਦਾਂ ਹੀ ਇੱਕ ਵਿਖਾਵੇ ਲਈ ਸਾਰਾ ਕੁਝ ਕਰਦਾ ਹੈ। ਇਹ ਕਹਿੰਦਾ ਮੇਰੀਆਂ ਅੱਖਾਂ ਖੁੱਲ ਗਈਆਂ, ਪਹਿਲਾਂ ਕਿੱਥੇ ਇਹਦੀਆਂ ਅੱਖਾਂ ਬੰਦ ਸੀਗੀਆਂ। ਇਹਨੇ ਪਲਾਨ ਅਧੀਨ ਸਾਰਾ ਕੁਝ ਪਹਿਲਾਂ chamkilafilm ਰਿਲੀਜ਼ ਕੀਤੀ ਤੇ ਨਾਲ ਇਹਨੇ ਇੱਕ ਧਾਰਮਿਕ ਗਾਣਾ ਛੱਡ ਦਿੱਤਾ। ਜਦੋਂ ਵੀ ਕੋਈ ਐਦਾਂ ਦੀ ਗੱਲ ਹੁੰਦੀ ਆ ਤੇ ਇਹਨਾਂ ਨੂੰ ਪਤਾ ਹੁੰਦਾ। ਪਹਿਲੇ ਦਿਨ ਕਹਿੰਦਾ ਨਸੀਬ ਮੈਂ ਕਿਹਾ ਵੀ Diljit ਨੇ ਆਹ ਕੰਮ ਕੀਤਾ, ਦੂਸਰੇ ਦਿਨ ਇਹ ਕਹਿੰਦਾ ਇਹਨੇ ਆਪਣੇ ਜਿਹੜਾ ਸੁਲਤਾਨ ਆ ਉਹਦੀ ਮਾਤਾ ਦੇ ਪੈਰੀਂ ਹੱਥ ਲਾਤਾ ਤੇ ਸਾਰਾ ਕਹਿੰਦਾ ਪਲਾਨ ਕਰਕੇ ਮੇਰੇ ਸਿਰ ਘੜ ਦਿੱਤਾ ਵੀ ਇਹ ਤਾਂ ਤਾਂ ਕਰਕੇ ਜਲਦਾ ਫਿਰਦਾ ਹੈ। ਕਹਿੰਦਾ ਇਹ ਬਹੁਤ ਸ਼ਾਤਰ ਦਿਮਾਗ ਆ Diljit, ਪਰ ਬਾਈ Diljit ਨੇ ਤਾਂ ਕੁਝ ਵੀ ਨਹੀਂ ਬੋਲਿਆ। ਇਸ ਗੱਲੋਂ ਮੈਂ Diljit ਦੀ ਸਿਫਤ ਕਰਦਾ, ਉਹ ਬੰਦਾ ਨਹੀਂ ਬਹੁਤਾ ਇਹਨਾਂ ਚੀਜ਼ਾਂ 'ਚ ਪੈਂਦਾ, ਪਰ ਜਿਹੜੇ ਕੰਮ ਬਾਈ ਨਸੀਬ ਇਸਤੇਮਾਲ ਕਰਕੇ ਕੁਝ ਲੋਕ ਪੈ ਜਾਣਗੇ। ਤੂੰ ਦੀਪ ਸਿੱਧੂ ਦੀਆਂ, ਤੂੰ ਸਿੱਧੂ ਮੂਸੇਵਾਲੇ ਦੀਆਂ ਐਗਜ਼ਾਮਪਲਾਂ ਦਿੰਦਾ, ਤੂੰ ਸਿੱਧੂ ਮੂਸੇਵਾਲੇ ਨਾਲ ਵੀ ਬਾਈ ਏਦਾਂ ਹੀ ਕਰਦਾ ਸੀ। ਤੂੰ ਤੇ ਸੁਲਤਾਨ ਆਪਸ ਵਿੱਚ ਹੀ ਬੜਾ ਕੁਝ ਇੱਕ ਦੂਜੇ ਨੂੰ ਰੈਪ ਦੇ ਵਿੱਚ ਕਹਿੰਦੇ ਆ, ਕਹੀ ਚਲੋ, ਪਰ ਜਿਹੜਾ ਤੂੰ ਬਾਈ ਮਾਹੌਲ ਇੱਕ ਹਨਾ Diljit ਦੇ ਖਿਲਾਫ ਸਿਰਜਣ ਲੱਗਾ ਆਹ ਗੱਲਾਂ ਕਹਿ ਕੇ ਖਾੜਕੂਆਂ ਦੇ ਮੂਹਰੇ ਖੜਾ ਨਹੀਂ ਹੋਣਾ। ਇਹ ਬਾਈ ਜੀ ਲੜਾਈ ਹੱਕਾਂ ਦੀ ਸੀ, Chamkile ਨੂੰ ਮਾਰ ਕੇ ਕੀ ਖੱਟ ਲਿਆ ਫਿਰ?
ਹਨਾ, ਇੱਕ ਕਿਸਮ ਦਾ। ਇਹ ਕਦੇ ਸੋਚਿਓ ਵੀ ਲੜਾਈ ਕਿਹਨਾਂ ਨਾਲ ਸੀ ਤੇ ਤੁਸੀਂ ਪਾ ਕਿਹਨਾਂ ਨਾਲ ਸੀ, ਅੱਜ ਉਹੀ ਲੜਾਈ ਕਿਹਨਾਂ ਨਾਲ ਆ। ਦਿਲਜੀਤ ਨੂੰ ਜੇ ਇਸ ਨੁਕਸਾਨ ਪਹੁੰਚਾ ਜਾਓਗੇ ਤੇ ਤੁਹਾਨੂੰ ਕੋਈ ਚੰਡੀਗੜ੍ਹ ਨਹੀਂ ਮਿਲ ਜਾਣਾ, ਤੁਹਾਨੂੰ ਕੋਈ ਪੰਜਾਬ ਦਾ ਹੱਕ ਨਹੀਂ ਜਾਂ ਖੁਦ ਮੁਖਤਿਆਰੀ ਨਹੀਂ ਮਿਲ ਜਾਣੀ ਜਾਂ ਕੋਈ ਵੱਖਰਾ ਦੇਸ਼ ਨਹੀਂ ਮਿਲ ਜਾਣਾ। ਜੇ ਦਿਲਜੀਤ ਨੂੰ ਲੋਕਾਂ ਦੇ ਵਿੱਚ ਆਪਣੇ ਵੱਲ ਨੂੰ ਨਫ਼ਰਤ ਖਿੱਚੋਗੇ, ਜੇ ਦਿਲਜੀਤ ਨਾਲ ਤੁਸੀਂ ਐਸੀਆਂ ਗੱਲਾਂ ਕਰੋਗੇ, ਇਹ ਬਹੁਤ ਹੀ ਘਟੀਆ ਗੱਲਾਂ ਨੇ ਜਿਹੜੀਆਂ ਆਹ ਧਮਕੀਆਂ ਗੁੱਝੇ ਭੇਤਾਂ 'ਚ ਦੇਣੀਆਂ। ਇਹ ਕੋਈ ਨਾ ਕੋਈ ਬੰਦਾ ਤਾਂ ਜ਼ਰੂਰ ਇਹਦੇ ਮਗਰ ਹੈਗਾ ਆ ਨਸੀਬ ਦੇ, ਜਿਹੜਾ ਇਹ ਕੁਝ ਕਹਾਉਂਦਾ ਆ। ਦੋਸਤੋ, ਇਹ ਗੱਲਬਾਤ ਸੀਗੀ, ਤੁਸੀਂ ਇੱਥੇ ਆਪਣਾ ਫੀਡਬੈਕ ਜ਼ਰੂਰ ਦਿਓ, ਐਸਾ ਕੰਮ ਕਿਉਂ ਮਾਹੌਲ ਸਿਰਜਿਆ ਜਾ ਰਿਹਾ ਹੈ ਦਿਲਜੀਤ ਦੇ ਅਗੇਂਸਟ। ਧੰਨਵਾਦ।